Welcome in my channel, The EducationPoint. My name is Gurinder Veer. ਅੱਜ ਦੀ ਵੀਡੀਓ ਦੇ ਵਿੱਚ ਬੱਚਿਓ, ਤੁਹਾਨੂੰ ਸੈਲਸੀਅਸ ਤੋਂ ਫਾਰਨਹੀਟ ਦੇ ਵਿੱਚ ਬਦਲਣਾ ਤੇ ਫਾਰਨਹੀਟ ਤੋਂ ਸੈਲਸੀਅਸ ਦੇ ਵਿੱਚ ਬਦਲਣਾ ਇਹ ਸਿਖਾਇਆ ਜਾਵੇਗਾ। ਹਾਂਜੀ, ਇਸ ਨੂੰ ਧਿਆਨ ਨਾਲ ਸਮਝਣਾ। ਇਹ ਨਵੋਦਿਆ ਦੇ ਵਿੱਚ ਇੱਕ ਜਾਂ ਦੋ ਕੁਐਸਚਨ ਇਹਦੇ ਚੋਂ ਵੀ ਆ ਜਾਂਦੇ ਨੇ ਕਦੇ-ਕਦੇ, ਸੋ ਫਿਰ ਤੁਸੀਂ ਇਸ ਨੂੰ ਪੂਰੀ ਚੰਗੀ ਤਰ੍ਹਾਂ ਸਮਝ ਲੈਣਾ। ਹਾਂਜੀ, ਆ ਜੀ ਪਹਿਲਾਂ ਦੀ ਤਰ੍ਹਾਂ ਆਪਾਂ ਪਹਿਲਾਂ ਕੁਝ ਸਵਾਲ ਕਰਾਂਗੇ, then ਫਿਰ ਆਪਾਂ ਉਹਦੀ ਇੱਕ ਐਕਸਰਸਾਈਜ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸੈਲਸੀਅਸ ਤੋਂ ਫਾਰਨਹੀਟ ਵਿੱਚ ਬਦਲਣਾ, ਇਹ ਯਾਦ ਰੱਖਣਾ ਵੀ ਸੈਲਸੀਅਸ ਤੋਂ ਫਾਰਨਹੀਟ ਦੇ ਵਿੱਚ ਕਿਵੇਂ ਬਦਲਣਾ। ਮੈਂ ਇੱਥੇ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ? 9 ਨਾਲ ਗੁਣਾ ਕਰਨੀ ਹੈ ਜਿੰਨੀ ਤੁਹਾਨੂੰ ਸਟੇਟਮੈਂਟ ਦਿੱਤੀ ਹੈ। ਪਹਿਲਾ ਸਟੈਪ ਕੀ ਆ? 9 ਨਾਲ ਗੁਣਾ, ਠੀਕ ਹੈ। ਦੂਜਾ ਸਟੈਪ ਇਹ ਆ, ਫਿਰ 5 ਨਾਲ ਕੀ ਕਰ ਦਿਓ? ਭਾਗ ਕਰ ਦਿਓ। ਜਿਹੜੀ ਸਟੇਟਮੈਂਟ ਹੋਈ, 5 ਨਾਲ ਭਾਗ ਕਰਨਾ। ਪਹਿਲਾਂ 9 ਨਾਲ ਗੁਣਾ ਕਰਨੀ ਆ, ਬਾਅਦ ਚ 5 ਨਾਲ ਭਾਗ ਕਰਨਾ ਅਤੇ ਫਿਰ ਕੀ ਕਰ ਦੇਣਾ ਤੁਸੀਂ? 32 ਜੋੜ ਦੇਣੇ ਆ। 32 ਜੋੜਨੇ ਹਨ, ਇਹ ਫਾਰਮੂਲਾ। ਹੁਣ ਉਦਾਹਰਨ ਦੇਖੋ, ਜਿਵੇਂ ਮੰਨ ਲਓ ਆਪਣੇ ਕੋਲੇ 25 ਡਿਗਰੀ ਸੈਲਸੀਅਸ ਨੂੰ ਨਾ ਕੈਪੀਟਲ ਸੀ, ਵੱਡੀ ਸੀ ਨਾਲ ਐਂ ਲਿਖ ਦਿੰਦੇ ਆ। ਇਹ 25 ਡਿਗਰੀ ਸੈਲਸੀਅਸ ਆ, ਇਹਨੂੰ ਆਪਾਂ ਨੇ ਫਾਰਨਹੀਟ ਵਿੱਚ ਬਦਲਣਾ। ਤਾਂ ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ? 25 ਨੂੰ ਕਿੰਨੇ ਨਾਲ ਗੁਣਾ ਕਰਾਂਗੇ? 9 ਨਾਲ। ਜਿਹੜੀ ਸਟੇਟਮੈਂਟ ਨੂੰ ਬਦਲਣਾ, ਉਹਨੂੰ ਪਹਿਲਾਂ 9 ਨਾਲ ਗੁਣਾ ਕਰਾਂਗੇ। ਜਦੋਂ ਇਹਦੀ 9 ਨਾਲ ਗੁਣਾ ਕਰੀ ਤਾਂ ਆਪਣੇ ਕੋਲੇ 9 5 45, ਹਾਸਲ ਆਈ 4, 9 ਦੂਣੀ 18 ਤੇ 4 22, 225 ਬਣ ਗਿਆ। ਜਦੋਂ 9 ਨਾਲ ਗੁਣਾ ਕਰ ਲਈ, 9 ਨਾਲ ਗੁਣਾ ਕਰਨ ਤੋਂ ਬਾਅਦ ਕੀ ਕਰ ਦੇਣਾ? ਇਹਨੂੰ 5 ਨਾਲ ਵੰਡ ਦੇਣਾ। ਇਹਨੂੰ 5 ਨਾਲ ਫਿਰ ਵੰਡਣਾ। 5 ਆਪਾਂ ਬਾਹਰ ਰੱਖ ਲਾਂਗੇ, 225 ਵਿੱਚ ਰੱਖ ਕੇ ਇਹਨੂੰ ਆਪਾਂ ਨੇ ਭਾਗ ਕਰ ਦੇਣਾ। 5 ਚੌਕਾ 20, 2 ਬਚ ਗਏ, ਉੱਪਰੋਂ ਲਾਇਆ 5, 25, 5 5 25, ਤਾਂ ਕਿੰਨਾ ਆ ਗਿਆ ਆਪਣੇ ਕੋਲੇ? 45 ਆਨਸਰ ਆ ਗਿਆ। ਪਹਿਲਾਂ ਆਪਾਂ ਨੇ ਸਟੇਟਮੈਂਟ ਦਿੱਤੀ ਸੀ 25, 25 ਨੂੰ 9 ਨਾਲ ਗੁਣਾ ਕਰੀ, 9 ਨਾਲ ਗੁਣਾ ਕਰਨ ਤੋਂ ਬਾਅਦ ਫਿਰ 5 ਨਾਲ ਭਾਗ ਕਰਿਆ, ਫਿਰ ਜਿੰਨਾ ਆਨਸਰ ਆ ਗਿਆ ਉਹਦੇ ਵਿੱਚੋਂ ਕੀ ਕਰਨੇ ਨੇ? 32 ਜੋੜਨੇ ਆ। ਹੁਣ ਤੁਸੀਂ 45 ਦੇ ਵਿੱਚ, 45 ਆਨਸਰ ਆਇਆ ਆਪਣੇ, ਇਹਦੇ ਚ 32 ਜੋੜ ਦਿਓ। ਜਦੋਂ ਇਹ ਚ 32 ਜੋੜ ਤੇ ਤਾਂ ਆਪਣੇ ਕੋਲੇ ਆਨਸਰ ਬਣ ਗਿਆ 77 ਡਿਗਰੀ। ਇਹ 77 ਡਿਗਰੀ ਜਿਹੜਾ ਆਇਆ, ਇਹਨੂੰ ਕੈਪੀਟਲ ਐਫ ਨਾਲ ਲਿਖ ਦਾਂਗੇ, ਫਾਰਨਹੀਟ ਚ ਬਦਲ ਗਿਆ। 25 ਡਿਗਰੀ ਸੈਲਸੀਅਸ ਨੂੰ ਫਾਰਨਹੀਟ ਦੇ ਵਿੱਚ ਬਦਲਣ ਲਈ ਸਭ ਤੋਂ ਪਹਿਲਾਂ 9 ਨਾਲ ਗੁਣਾ, 5 ਨਾਲ ਭਾਗ ਤੇ 32 ਜੋੜਨੇ ਨੇ। ਆਪਾਂ ਇੱਕ ਐਗਜ਼ਾਮਪਲ ਹੋਰ ਲੈਂਦੇ ਹਾਂ। ਪਹਿਲੀ ਐਗਜ਼ਾਮਪਲ ਸੀ, ਇੱਕ ਐਗਜ਼ਾਮਪਲ ਆਪਾਂ ਹੋਰ ਸੋਲਵ ਕਰ ਲੈਂਦੇ ਹਾਂ। ਜਿਵੇਂ ਮੰਨ ਲਓ ਆਪਣੇ ਕੋਲੇ 100 ਡਿਗਰੀ ਹੈ।
ਇਹਨੂੰ ਬਦਲਣਾ। ਪਹਿਲਾਂ ਕੀ ਕਰਾਂਗੇ? 100 ਨੂੰ 9 ਨਾਲ ਗੁਣਾ ਕਰਾਂਗੇ। 9 ਨਾਲ ਗੁਣਾ ਕਰਕੇ ਕਿੰਨਾ ਆ ਗਿਆ? 900। ਫਿਰ ਇਹਨੂੰ ਕਿੰਨੇ ਨਾਲ ਭਾਗ ਕਰਨਾ? 5 ਨਾਲ ਭਾਗ ਕਰਨਾ। 5 ਏਕਮ 5, ਕਿੰਨੇ ਬਚ ਗਏ? 4, ਉੱਪਰੋਂ ਲਾਹੀ 0, 40, 5 8 40। ਫੇਰ ਆ ਉੱਪਰੋਂ 0 ਲਾਹੀ, ਨਾ ਜਾਂਦੇ ਦੀ 0 ਤੇ 0 0। ਕਿੰਨਾ ਆਨਸਰ ਆ ਗਿਆ? 180। 5 ਨਾਲ ਭਾਗ ਕਰਨ ਤੇ 180 ਆ ਗਿਆ। ਹੁਣ ਇਹਦੇ ਵਿੱਚ 32 ਕੀ ਨੇ? ਜੋੜਨੇ ਨੇ ਆਪਾਂ ਨੇ। 2 8 ਤੇ 3 11, 1 ਤੇ 1 2, 212 ਡਿਗਰੀ ਫਾਰਨਹੀਟ ਇਹ ਆਨਸਰ ਆ ਗਿਆ। ਇਹ ਸੀ ਆਪਾਂ ਨੇ ਸੈਲਸੀਅਸ ਤੋਂ ਫਾਰਨਹੀਟ ਦੇ ਵਿੱਚ ਬਦਲਣਾ। ਹੁਣ ਆਪਾਂ ਇਸ ਤੋਂ ਉਲਟ ਕਰਦੇ ਹਾਂ ਬੱਚੇ, ਫਾਰਨਹੀਟ ਤੋਂ ਕੀ ਬਣਾਉਣਾ ਆਪਾਂ ਨੇ? ਸੈਲਸੀਅਸ ਬਣਾਉਣਾ, ਠੀਕ ਹੈ। ਹੁਣ ਫਾਰਨਹੀਟ ਤੋਂ ਸੈਲਸੀਅਸ ਬਣਾਉਣਾ। ਇਹ ਫਾਰਨਹੀਟ ਤੇ ਸੈਲਸੀਅਸ ਕੀ ਹੈ ਨਾ, ਕਿਸੇ ਟੈਂਪਰੇਚਰ ਨੂੰ, ਤਾਪਮਾਨ ਨੂੰ ਮਾਪਣ ਦਾ ਪੈਮਾਨਾ ਹੈ। ਉਹਨੂੰ ਸੈਲਸੀਅਸ ਜਾਂ ਫਾਰਨਹੀਟ ਦੇ ਵਿੱਚ ਮੰਨਿਆ ਜਾਂਦਾ। ਫਾਰਨਹੀਟ ਤੋਂ ਸੈਲਸੀਅਸ ਵਿੱਚ ਬਦਲਣਾ, ਇਹਦਾ ਤਰੀਕਾ ਕੀ ਹੈ? ਜਿਵੇਂ ਤੁਸੀਂ ਇਹਦੇ 'ਚ ਆਹ ਵਾਲੀ ਸਟੇਟਮੈਂਟ ਯਾਦ ਰੱਖਣੀ ਹੈ, ਤਾਂ ਇਹਦੇ 'ਚ ਕੀ ਆ? ਪਹਿਲਾਂ 32 ਘਟਾਉਣੇ ਨਹੀਂ, ਸਭ ਤੋਂ ਪਹਿਲਾਂ 32 ਘਟਾਉਣੇ ਆ ਇਹਦੇ 'ਚ। ਇਹਦਾ ਬਸ ਉਲਟ ਚਲੇ ਜਾਊਗਾ। ਨਾਲੇ ਤਾਂ ਪਿੱਛੇ ਤੋਂ ਅੱਗੇ ਨੂੰ ਚਲੇ ਜਾਵਾਂਗੇ। ਚ 32 ਜੋੜੇ ਸੀ, ਚ 32 ਘਟਾਏ ਆ। ਇਹ 'ਚ 5 ਨਾਲ ਭਾਗ ਸੀ, ਹੁਣ ਆਪਾਂ 5 ਨਾਲ ਗੁਣਾ ਕਰਾਂਗੇ। ਫਿਰ 5 ਨਾਲ ਗੁਣਾ। ਉਸ ਤੋਂ ਬਾਅਦ ਦੇਖੋ, 9 ਨਾਲ ਗੁਣਾ ਸੀ, ਹੁਣ 9 ਨਾਲ ਭਾਗ, 9 ਨਾਲ ਭਾਗ ਕਰਨਾ। ਬਸ ਇਹ ਉਲਟ ਚੱਲ ਪੂਗਾ ਕੰਮ ਇਹ। ਹੁਣ ਮੰਨ ਲਓ ਆਪਣੇ ਕੋਲੇ ਸੀਗੇ 50 ਡਿਗਰੀ ਫਾਰਨਹੀਟ, ਆਪਾਂ ਨੂੰ ਇਹ ਚੀਜ਼ ਦੇਤੀ, ਪਹਿਲਾ ਸਵਾਲ ਦੇਤਾ, 50 ਡਿਗਰੀ ਫਾਰਨਹੀਟ ਨੂੰ ਸੈਲਸੀਅਸ 'ਚ ਬਦਲਣਾ। ਸਭ ਤੋਂ ਪਹਿਲਾਂ ਆਪਾਂ 32 ਘਟਾ ਦਾਂਗੇ। ਪਹਿਲਾ ਸਟੈਪ ਕੀ ਹੈ? 32 ਘਟਾਉਣੇ ਆ ਆਪਾਂ। 32 ਘਟਾਓ ਕਰੇ, ਕਿੰਨੇ ਬਚ ਗਏ? 8 1 18 ਬਚ ਗਈ। ਫਿਰ ਕੀ ਆ? 5 ਨਾਲ ਗੁਣਾ। 18 ਨੂੰ ਕਿੰਨੇ ਨਾਲ ਗੁਣਾ ਕਰੀ? 5 ਨਾਲ। 18 5 90। ਦੂਜੇ ਸਟੈਪ 'ਚ ਗੁਣਾ ਕਰਤੀ ਤੇ ਤੀਜੇ ਸਟੈਪ 'ਚ ਜਿੰਨੀ ਗੁਣਾ ਕਰੀ ਆ, ਉਹਨੂੰ ਕਿਹਦੇ ਨਾਲ ਭਾਗ ਕਰਨਾ? 9 ਨਾਲ। ਸਾਰਿਆਂ ਦੇ ਵਿੱਚ ਜਿੰਨੀ ਮਰਜ਼ੀ ਸਟੇਟਮੈਂਟ ਬਣ ਜੇ, 9 ਨਾਲ ਹੀ ਭਾਗ ਹੋਊਗਾ ਤੇ 5 ਨਾਲ ਹੀ ਗੁਣਾ ਹੋਊਗੀ ਤੇ 32 ਹੀ ਘਟਾਉਣੇ ਆ। ਹੁਣ 9 ਏਕਮ 9, ਉੱਪਰੋਂ ਲਾਹੀ 0, ਨਾ ਜਾਂਦੇ ਦੀ 0, ਤਾਂ ਆਪਣੇ ਕੋਲੇ ਆ ਗਿਆ 10। ਤਾਂ ਇਹ 10 ਡਿਗਰੀ ਸੈਲਸੀਅਸ ਆ ਜਿਹੜਾ ਇਹ ਆਨਸਰ ਆ ਗਿਆ ਆਪਣੇ ਕੋਲੇ। ਇੱਕ ਐਗਜ਼ਾਮਪਲ ਹੋਰ ਦੇਖ ਲਓ। ਜਿਵੇਂ ਹੁਣ ਮੰਨ ਲਓ ਆਪਣੇ ਕੋਲ ਹੈਗੇ ਨੇਗੇ 140 ਨੇ, ਠੀਕ ਹੈ। 140 ਡਿਗਰੀ ਕੀ ਹੈਗਾ? ਫਾਰਨਹੀਟ ਆਪਣੇ ਕੋਲ। ਇਹਨੂੰ ਸੈਲਸੀਅਸ 'ਚ ਬਦਲਣਾ। ਪਹਿਲਾਂ 140 ਦੇ ਵਿੱਚੋਂ ਆਪਾਂ 32 ਘਟਾਵਾਂਗੇ। ਪਹਿਲਾ ਸਟੈਪ ਇਹ ਆ, 32 ਘਟਾਵਾਂਗੇ ਜਦੋਂ ਇੱਥੇ 11 ਚੋਂ 3 ਕੱਢੇ, ਕਿੰਨੇ ਰਹਿ ਗਏ ਆਪਣੇ ਕੋਲੇ? 11 ਚੋਂ 3 ਕੱਢੇ, 8 ਰਹਿ ਗਏ, ਹਨਾ।
ਤਾਂ ਆਪਣੇ ਕੋਲੇ ਘਟਾਓ ਕਰੇ ਤਾਂ ਕਿੰਨੇ ਬਚ ਗਏ ਇਹ? 10 ਚੋਂ 2 ਗਏ 8, ਇੱਥੇ ਰਹਿ ਗਏ 3, 3 ਚੋਂ 3 ਗਏ 0, ਉਰੇ ਰਹਿ ਗਿਆ 1, 108 ਬਣ ਗਿਆ ਆਪਣੇ ਕੋਲੇ। ਤਾਂ 108 ਨੂੰ ਆਪਾਂ ਕਿੰਨੇ ਨਾਲ ਗੁਣਾ ਕਰਨੀ ਆ? 5 ਨਾਲ। 5 ਨਾਲ ਗੁਣਾ ਕਰਾਂਗੇ ਜਦੋਂ ਆਪਾਂ ਇਹਨੂੰ, ਤੇ ਆਪਣੇ ਕੋਲੇ 540 ਬਣ ਗਈ। ਫਿਰ ਆਪਾਂ ਕਿਹਦੇ ਨਾਲ ਭਾਗ ਕਰ ਦੇਣਾ ਇਹਨੂੰ? 9 ਨਾਲ। 9 ਛੇ 54, 0 ਉੱਪਰੋਂ ਲਾਹੀ 0, ਨਾ ਜਾਂਦੀ 0। ਤਾਂ ਆਨਸਰ ਕਿੰਨਾ ਆ ਗਿਆ? 60 ਡਿਗਰੀ ਸੈਲਸੀਅਸ ਆ ਗਿਆ। ਇਸ ਤਰ੍ਹਾਂ ਬੱਚੇ, ਆਪਣੇ ਕੋਲੇ ਇਹ ਜਾਂ ਤਾਂ ਸੈਲਸੀਅਸ ਤੋਂ ਫਾਰਨਹੀਟ 'ਚ ਬਦਲਣਾ ਹੋਊਗਾ ਜਾਂ ਫਾਰਨਹੀਟ ਤੋਂ ਸੈਲਸੀਅਸ 'ਚ। ਇੱਕ ਫਾਰਮੂਲਾ ਯਾਦ ਰੱਖ ਲਓ, ਦੂਜਾ ਉਸ ਤੋਂ ਆਪੋਜ਼ਿਟ ਕਰ ਦਿਓ। ਜੋੜ ਦੀ ਥਾਂ ਤੇ ਘਟਾਓ ਕਰ ਦੇਣਾ, ਗੁਣਾ ਦੀ ਥਾਂ ਤੇ ਭਾਗ ਕਰ ਦੇਣਾ, ਭਾਗ ਦੀ ਥਾਂ ਤੇ ਗੁਣਾ ਕਰ ਦੇਣੀ ਆ। ਪਰ ਫਰਕ ਕੀ ਹੈ? ਪਿੱਛੇ ਤੋਂ ਫਿਰ ਅੱਗੇ ਨੂੰ ਚੱਲ ਪਊ। ਜਿਵੇਂ ਇਹ 'ਚ 9 ਨਾਲ ਗੁਣਾ ਗਈ, ਫਿਰ 5 ਨਾਲ ਭਾਗ, 32 ਜੋੜਨੇ ਆ। ਇਹਦੇ 'ਚ ਪਹਿਲਾਂ 32 ਘਟਾਉਣੇ ਆ, ਫਿਰ 5 ਨਾਲ ਗੁਣਾ ਕਰਨੀ ਆ ਆਨਸਰ ਨੂੰ, ਫਿਰ 9 ਨਾਲ ਭਾਗ। ਇਹ ਸਟੈਪ ਵਾਈਜ਼ ਚੱਲਣਾ ਵੀ ਪਹਿਲਾਂ ਕਿਹੜਾ ਕੰਮ ਕਰਨਾ। ਹਰੇਕ ਸਵਾਲ ਦਾ ਆਨਸਰ ਕੀ ਆ? ਤਿੰਨ ਸਟੈਪ ਦੇ ਵਿੱਚ ਨਿਕਲਦਾ। ਹੁਣ ਮੈਂ ਤੁਹਾਨੂੰ ਇੱਕ ਨਾ ਐਕਸਰਸਾਈਜ਼ ਦੇ ਰਹੀ ਹਾਂ, ਤੁਸੀਂ ਉਸ ਐਕਸਰਸਾਈਜ਼ ਨੂੰ ਕਰਨਾਗਾ। ਵੀਡੀਓ ਨੂੰ ਪੌਜ਼ ਕਰਕੇ ਉਹਨੂੰ ਐਕਸਰਸਾਈਜ਼ ਨੂੰ ਕਰ ਲਿਓ ਤੇ then ਫਿਰ ਤੁਸੀਂ ਇਸ ਨੂੰ ਕੀ ਹੈਗਾ ਸੋਲਵ ਕਰਕੇ ਤੇ ਫਿਰ ਵੀਡੀਓ ਦੇ ਨਾਲ ਇਸ ਨੂੰ ਮੈਚ ਕਰ ਲੈਣਾ। ਜੋ ਤੁਸੀਂ ਇਸ ਨੂੰ ਮੈਚ ਕਰ ਲਿਆ ਤਾਂ ਫਿਰ ਮੈਨੂੰ ਆਨਸਰ ਬਾਅਦ ਦੇ ਵਿੱਚ ਇਹ ਮੈਂ ਤੁਹਾਨੂੰ ਵੀਡੀਓ 'ਚ ਆਨਸਰ ਦੇ ਦੇਵਾਂਗੀ। ਆ ਲਓ, ਦੇਖੋ ਜੀ ਬੱਚੇ, ਇਹ ਤੁਹਾਡੀ ਐਕਸਰਸਾਈਜ਼ ਆ, ਇਹਨੂੰ ਚੇਂਜ ਕਰਨਾ। ਡਿਗਰੀ ਦਾ ਮਤਲਬ ਹੁੰਦਾ, ਡਿਗਰੀ ਤੋਂ ਬਾਅਦ ਸੀ ਲਿਖੀ ਵੀ ਹੈ, ਸੀ ਦਾ ਮਤਲਬ ਹੁੰਦਾ ਸੈਲਸੀਅਸ, ਐਫ ਦਾ ਮਤਲਬ ਹੈਗਾ ਫਾਰਨਹੀਟ। ਇਹ ਮਿਕਸ ਨੇ। 10 ਡਿਗਰੀ ਨੂੰ ਫਾਰਨਹੀਟ ਵਿੱਚ ਬਦਲਣਾ, ਫਿਰ 15 ਡਿਗਰੀ ਨੂੰ ਫਾਰਨਹੀਟ ਵਿੱਚ ਬਦਲਣਾ, ਫਿਰ 30 ਡਿਗਰੀ ਨੂੰ ਫਾਰਨਹੀਟ ਵਿੱਚ ਬਦਲਣਾ। ਹਾਂਜੀ ਬੱਚਿਓ, ਸਕਰੀਨਸ਼ਾਟ ਲਵੋ ਤੇ ਸਮ ਨੂੰ ਸੋਲਵ ਕਰਨੇ ਸਟਾਰਟ ਕਰੋ। ਹਾਂਜੀ, ਸਭ ਤੋਂ ਪਹਿਲਾਂ ਦੇਖੋ ਬੱਚੇ, ਹੁਣ ਆਨਸਰ ਮੈਚ ਕਰਨ ਦੀ ਵਾਰੀ ਹੈ ਤੁਹਾਡੀ। ਸਭ ਤੋਂ ਪਹਿਲਾਂ 10 ਡਿਗਰੀ ਸੈਲਸੀਅਸ ਆ, ਇਹਨੂੰ ਆਪਾਂ ਨੇ ਫਾਰਨਹੀਟ 'ਚ ਬਦਲਣਾ ਸੀ। ਤਾਂ 10 ਨੂੰ ਕਿੰਨੇ ਨਾਲ ਗੁਣਾ ਕਰਨੀ ਸੀਗੀ? 9 ਨਾਲ। 9 ਨਾਲ ਗੁਣਾ ਕਰੇ ਤਾਂ ਕਿੰਨਾ ਆ ਗਿਆ ਸੀ ਆਪਣੇ ਕੋਲੇ? 90। ਫਿਰ ਕਿੰਨੇ ਨਾਲ ਭਾਗ ਕਰ ਦੇਣਾ ਸੀ ਇਹਨੂੰ? 5 ਨਾਲ। 90 ਨੂੰ ਜਦੋਂ 5 ਨਾਲ ਭਾਗ ਕਰਿਆ, ਕਿੰਨਾ ਆਨਸਰ ਆ ਗਿਆ ਆਪਣੇ ਕੋਲੇ? 18। ਫਿਰ ਕੀ ਕਰਨਾ ਸੀਗਾ? 32 ਜੋੜਨੇ ਸੀ। 32 ਜੋੜ ਤੇ ਕਿੰਨਾ ਆਨਸਰ ਬਣ ਗਿਆ ਫਿਰ 32 ਜੋੜ ਕੇ? 18 ਤੇ 32 40, 10, 50 ਡਿਗਰੀ ਹੋ ਗਿਆ। ਹਾਂਜੀ, 10 ਡਿਗਰੀ ਦਿੱਤਾ ਸੀ, 10 ਨੂੰ ਪਹਿਲਾਂ 9 ਨਾਲ ਗੁਣਾ ਕਰੀ 90, 90 ਨੂੰ 5 ਨਾਲ ਭਾਗ ਕਰਿਆ 18, 18 ਚ 32 ਜੋੜੇ 50, ਇਹ 50 ਡਿਗਰੀ ਫਾਰਨਹੀਟ ਆ ਗਿਆ ਆਪਣੇ ਕੋਲ। ਠੀਕ ਹੈ ਜੀ। ਹੁਣ ਦੂਜੇ ਸਵਾਲ 'ਚ 15 ਡਿਗਰੀ ਸੀ, ਇਹਨੂੰ ਵੀ ਫਾਰਨਹੀਟ 'ਚ ਬਦਲਣਾ। ਜਦੋਂ ਫਾਰਨਹੀਟ 'ਚ ਬਦਲਣਾ, ਪਹਿਲਾਂ 9 ਨਾਲ ਗੁਣਾ। 9 5 45, ਹਸਲਾ 4, 9 ਤੇ 4 13, 135 ਆ ਗਿਆ। ਫਿਰ ਆਪਾਂ ਦੂਜੇ ਸਟੈਪ 'ਚ ਕੀ ਕਰਨਾ ਹੈ? ਉੱਤਰ ਨੂੰ 5 ਨਾਲ ਭਾਗ ਕਰ ਦੇਣਾ। 5 ਨਾਲ ਜਦੋਂ ਇਹਨੂੰ ਭਾਗ ਕਰਾਂਗੇ, ਆਪਣੇ ਕੋਲੇ ਆਨਸਰ ਬਣ ਜਾਊਗਾ 5 ਦੂਣੀ 10 ਹੁੰਦੇ ਨੇ, 3 30, 5 7 35, 27 ਬਣ ਗਿਆ।
ਫਿਰ ਤੁਸੀਂ ਜਿਹੜਾ ਆਨਸਰ ਆ ਗਿਆ ਉਹ 'ਚ ਕਿੰਨੇ ਜੋੜਨੇ ਨੇ? 32 ਜੋੜਨੇ ਨੇ। ਹੁਣ 27 ਤੇ 32 ਕਿੰਨੇ ਹੋ ਗਏ? 59 ਡਿਗਰੀ ਹੋ ਗਿਆ। ਇਹ ਫਾਰਨਹੀਟ ਬਣ ਗਿਆ। ਠੀਕ ਹੈ ਜੀ। ਹੁਣ 30 ਡਿਗਰੀ ਨੂੰ ਬਦਲਣਾ ਤੇ 30 ਨੂੰ ਕਿੰਨੇ ਨਾਲ ਗੁਣਾ ਕਰਾਂਗੇ? ਸਭ ਤੋਂ ਪਹਿਲਾਂ 9 ਨਾਲ ਗੁਣਾ ਕਰਾਂਗੇ ਆਪਾਂ। 9 ਨਾਲ ਗੁਣਾ ਕਰਕੇ 270 ਬਣ ਗਿਆ। ਫਿਰ ਇਹਨੂੰ 5 ਨਾਲ ਭਾਗ ਕਰ ਲਓ। ਜਦੋਂ 5 ਨਾਲ ਭਾਗ ਕਰਿਆ ਇਹਨੂੰ, ਤਾਂ 5 5 ਹੋ ਗਏ 25, 2 20, 5 ਚੌਕਾ 20, 54 ਆ ਗਿਆ ਜਦੋਂ 5 ਨਾਲ ਭਾਗ ਕਰਿਆ। ਫਿਰ ਤੁਸੀਂ ਇਹ 'ਚ 32 ਜੋੜੇ, ਤਾਂ ਇਹ 32 ਜੋੜ ਕੇ ਬਣ ਗਿਆ 86 ਡਿਗਰੀ ਬਣ ਗਿਆ ਫਾਰਨਹੀਟ। ਹੁਣ ਬੱਚੇ 40 ਡਿਗਰੀ ਨੂੰ, ਪਹਿਲਾਂ 40 ਨੂੰ ਕੀ ਕਰੋਗੇ? 9 ਨਾਲ ਗੁਣਾ ਕਰੋਗੇ, ਕਿੰਨਾ ਆ ਗਿਆ? 360। ਫਿਰ ਇਹਨੂੰ 5 ਨਾਲ ਵੰਡੋ ਕਰ ਦੋਗੇ, ਭਾਗ ਕਰ ਦੋਗੇ, ਇਹ ਬਣ ਜਾਊਗਾ 5 7 35, 1 10, 72 ਡਿਗਰੀ ਬਣ ਗਿਆ। 72 ਦੇ ਵਿੱਚ ਤੁਸੀਂ 32 ਜੋੜ ਦੋਗੇ, ਇਹ ਕਿੰਨਾ ਬਣ ਜੂ? 104 ਡਿਗਰੀ ਫਾਰਨਹੀਟ ਬਣ ਜੂਗਾ। ਹੁਣ ਨੈਕਸਟ ਸਵਾਲ ਦੇ ਵਿੱਚ ਬੱਚੇ ਫਾਰਨਹੀਟ ਨੂੰ ਸੈਲਸੀਅਸ 'ਚ ਬਦਲਣਾ। ਜਦੋਂ ਫਾਰਨਹੀਟ ਨੂੰ ਸੈਲਸੀਅਸ 'ਚ ਬਦਲਣਾ, ਸਭ ਤੋਂ ਪਹਿਲਾਂ ਆਪਾਂ ਨੇ 32 ਘਟਾਉਣੇ ਨੇ। 32 ਘਟਾ ਕੇ ਜਿਹੜਾ ਆਨਸਰ ਬਚ ਗਿਆ ਆਪਣੇ ਕੋਲੇ, ਉਹਨੂੰ ਕੀ ਕਰਨਾ ਆਪਾਂ ਨੇ? 5 ਨਾਲ 32 ਘਟਾ ਕੇ 5 ਨਾਲ ਗੁਣਾ, ਤਾਂ 90 ਆ ਗਈ ਗੁਣਾ। ਫਿਰ 9 ਨਾਲ ਵੰਡਣਾ। ਫਿਰ 9 ਨਾਲ ਵੰਡਾਂਗੇ, ਕਿੰਨਾ ਆ ਜਾਊਗਾ? 10 ਡਿਗਰੀ ਸੈਲਸੀਅਸ ਆ ਗਿਆ। ਠੀਕ ਹੈ ਬੱਚੇ। ਨੈਕਸਟ ਹੈ 212। ਪਹਿਲਾਂ 212 ਨੂੰ, 12 ਡਿਗਰੀ ਨੂੰ ਕੀ ਕਰਾਂਗੇ? ਇਹਦੇ ਚੋਂ 32 ਘਟਾਵਾਂਗੇ। ਜਦੋਂ 212 ਦੇ ਵਿੱਚੋਂ 32 ਘਟਾਵਾਂਗੇ, 2 ਚੋਂ 2 ਗਏ 0, ਘਟਾਓ ਕਰਕੇ 11 ਚੋਂ 3 ਗਏ 8, ਮੂਹਰੇ 1, 180 ਰਹਿ ਗਿਆ। ਫਿਰ ਇਹਨੂੰ 5 ਨਾਲ ਗੁਣਾ, 5 ਨਾਲ ਗੁਣਾ ਕਰੇ ਤਾਂ 900 ਬਣ ਗਿਆ। 900 ਬਣ ਗਿਆ। ਫਿਰ ਇਹਨੂੰ 900 ਨੂੰ ਕਿੰਨੇ ਨਾਲ ਵੰਡੋ ਕਰਾਂਗੇ ਆਪਾਂ? 9 ਨਾਲ ਭਾਗ ਕਰਨਾ ਆ, ਭਾਗ ਦਾ ਨਿਸ਼ਾਨ। ਜਦੋਂ 9 ਨਾਲ ਭਾਗ ਕਰਾਂਗੇ ਤਾਂ ਆਨਸਰ ਕਿੰਨਾ ਆ ਜਾਊਗਾ? 100। ਹੁਣ 68 ਡਿਗਰੀ ਆ। ਪਹਿਲਾਂ 68 ਦੇ ਵਿੱਚੋਂ 32 ਘਟਾਵਾਂਗੇ, ਕਿੰਨਾ ਜੂ? 68 ਚੋਂ 32 ਕੱਢੇ, 4 6 ਬਚ ਜਾਣਗੇ, 6 ਚੋਂ 3 ਗਏ 3, 36 ਡਿਗਰੀ ਬਚ ਗਿਆ। ਫਿਰ 36 ਨੂੰ 5 ਨਾਲ ਗੁਣਾ, 6 5 30, ਹਾਸਲ ਹੈ 0, 5 3 15 ਤੇ 3 18, 180 ਆ ਗਿਆ। ਤੇ ਫਿਰ ਇਹਨੂੰ 9 ਨਾਲ ਭਾਗ ਕਰ ਦੋਗੇ। ਜਦੋਂ 9 ਨਾਲ ਭਾਗ ਕਰੋਗੇ ਤਾਂ 20 ਡਿਗਰੀ ਆ ਜਾਊਗਾ। ਹੁਣ ਦੇਖੋ ਇਹ ਕਿਹਦੇ ਚ ਬਦਲਤਾ ਆਪਾਂ ਨੇ? ਸੈਲਸੀਅਸ ਚ ਬਦਲਤਾ। ਇਦਾਂ ਫਾਰਨਹੀਟ ਤੋਂ ਸੈਲਸੀਅਸ ਬਣ ਜਾਂਦਾ, ਸੈਲਸੀਅਸ ਤੋਂ ਫਾਰਨਹੀਟ ਦੇ ਵਿੱਚ ਬਦਲਿਆ ਜਾਂਦਾ। ਬਸ ਤੁਸੀਂ ਇਹ ਫਾਰਮੂਲਾ ਯਾਦ ਰੱਖਣਾ। ਹਾਂਜੀ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਐਂਡ ਸ਼ੇਅਰ ਵੀ ਕਰ ਦੇਣਾ, ਤਾਂ ਕਿ ਬਾਕੀ ਬੱਚਿਆਂ ਨੂੰ ਵੀ ਇਹ ਚੀਜ਼ਾਂ ਸਮਝ ਆ ਜਾਣ। I hope ਤੁਹਾਨੂੰ ਇਹ ਚੀਜ਼ ਸਮਝ ਆ ਜਾਊਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਗਰ ਸਮਝ ਆ ਗਿਆ ਤਾਂ। Thank you for watching my video.